ਲੋ ਜੀ ਸੰਗਤ ਜੀ, ਦਰਬਾਰ ਦੇ ਦਰਸ਼ਨ ਕਰੋ ਪਹਿਲਾਂ ਤੁਸੀਂ। ਦੇਖੋ ਜੀ ਸੰਗਤ ਜੀ, ਕਿੰਨਾ ਸੋਹਣਾ ਸਜਾਇਆ ਹੋਇਆ ਦਰਬਾਰ ਆ। ਬਹੁਤ ਤਕੜਾ ਮੇਲਾ ਲੱਗਦਾ ਇੱਥੇ ਦਰਬਾਰ ਦੇ ਉੱਤੇ।
ਤੇ ਲਓ ਜੀ, ਇਹ ਦੇਖ ਸਕਦੇ ਹੋ ਡੈਕੋਰੇਸ਼ਨ ਹੋ ਰਹੀ ਆ ਪੂਰੀ ਹਮ।
ਆਹ ਕਿੰਨੀ ਸੋਹਣੀ ਡੈਕੋਰੇਸ਼ਨ ਹੋਈ ਹੈ ਨਾ। ਹੂੰ।
ਬਾਕੀ ਰਾਤ ਨੂੰ ਲਾਈਟਿੰਗ ਬਹੁਤ ਸੋਹਣੀ ਲੱਗਦੀ ਹੋਣੀ ਹੈ।
ਕਿੰਨੀ ਸੋਹਣੀ ਡੈਕੋਰੇਸ਼ਨ ਹੋਈ ਦੇਖੋ। ਹਾਂ ਜੀ। ਤੇ ਲੋ ਜੀ, ਟੈਂਟ ਲੱਗਦਾ ਪਿਆ ਇੱਧਰ। ਪੂਰੀ ਤਿਆਰੀ ਸ਼ੇਰੀ ਜੋਰਾਂ ਸ਼ੋਰਾਂ ਨਾਲ ਤਿਆਰੀਆਂ।
ਤੇ ਸੰਗਤ ਜੀ, ਇਹ ਰੋਡ ਆ ਸਾਹਮਣੇ ਹੀ, ਜਦੋਂ ਤੁਸੀਂ ਅੱਗੇ ਆਉਂਦੇ ਆ ਤਾਂ ਇੱਥੇ ਤੁਹਾਨੂੰ ਪਤਾ ਲੱਗ ਜਾਂਦਾ। ਤੁਸੀਂ ਤੁਸੀਂ ਦੇਖ ਸਕਦੇ ਆ ਦਰਬਾਰ ਚੋਲੀਪੁਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ, ਕਿਉਂਕਿ ਸਾਰੀ ਸੰਗਤ ਨੂੰ ਪਤਾ ਹੈ ਕਿ ਚੋਲੀਪੁਰ ਦਰਬਾਰ ਦੇ ਵਿੱਚ ਇੱਕੀ ਤਰੀਕ ਨੂੰ ਹੈਗਾ ਆ ਮੇਲਾ, ਤੇ ਅੱਜ ਅਸੀਂ ਜਾ ਰਹੇ ਹਾਂ ਦਰਬਾਰ ਚੋਲੀਪੁਰ ਸਾਹਿਬ ਤੇ ਚੱਲਦੇ ਆ, ਜਾ ਕੇ ਦਰਸ਼ਨ ਦੀਦਾਰੇ ਕਰਦੇ ਆ। ਅੱਗੇ ਵੀ ਜਾਈਦਾ ਹੈ ਚੋਲੀਪੁਰ ਸਾਹਿਬ ਮੱਥਾ ਟੇਕ ਕੇ ਦਰਸ਼ਨ ਦੀਦਾਰੇ ਕਰਨ, ਤੇ ਅੱਜ first time as a vlog ਅਸੀਂ ਬਣਾਉਣ ਚੱਲੇ ਆ। ਤੇ ਬਾਕੀ ਮੇਲਾ ਹੈਗਾ ਇੱਕੀ ਤਰੀਕ ਨੂੰ, ਸਾਰਾ ਕੁਝ ਤੁਹਾਨੂੰ ਵੀਡੀਓ ਚ ਅੱਗੇ ਪਤਾ ਲੱਗ ਹੀ ਜਾਣਾ ਕਿੱਦਾਂ ਜਾਣਾ, ਐਡਰੈਸ ਵਗੈਰਾ ਸਾਰਾ ਕੁਝ ਏ ਟੂ ਜ਼ੈਡ ਇਨਫੋਰਮੇਸ਼ਨ ਹੋਣੀ ਆ ਵੀਡੀਓ 'ਚ। ਵੀਡੀਓ ਪੂਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ। ਤੇ ਲਓ ਜੀ ਸੰਗਤੇ, ਅਸੀਂ ਜਾ ਰਹੇ ਹਾਂ ਇਸ ਟਾਈਮ ਟਾਂਡੇ ਤੋਂ ਢੋਲਵਾਹਾ ਰੋਡ ਦੇ ਉੱਤੇ, ਜਾਜੇ ਵੱਲ ਦੀ ਜਿਹੜਾ ਜਾਂਦਾ ਹੈ, ਸਿੱਧਾ ਦਸੜਕੇ ਜਾਂਦਾ ਹੈ ਇਹ ਵਾਲਾ ਰੋਡ। ਤੇ ਇੱਥੋਂ ਅਸੀਂ ਮੋੜ ਮੁੜਨਾ ਹੁਣ। ਸਾਹਮਣੇ ਬੋਰਡ ਲੱਗਾ ਹੋਇਆ ਹੈ ਦਰਬਾਰ ਚੋਲੀਪੁਰ। ਟਰਨ ਕਰ ਲੈਣਾ ਹੈ, ਟਰਨ ਕਰਨ ਦੇ ਨਾਲ ਹੀ ਥੋੜਾ ਜਿਹਾ ਹੀ ਅੱਗੇ ਆ ਦਰਬਾਰ। ਤੇ ਲਓ ਜੀ, ਲਾਈਟਾਂ ਹੋ ਗਈਆਂ, ਲੱਗ ਗਈਆਂ, ਮੇਲੇ ਦੀਆਂ ਹੋ ਗਈਆਂ ਖੂਬ ਤਿਆਰੀਆਂ। ਲਓ ਜੀ, ਤੇ ਆ ਗਿਆ ਦਰਬਾਰ ਝੋਲੀਪੁਰ। ਇੱਧਰ ਝੂਲੇ ਵਗੈਰਾ ਵੀ ਆ ਗਏ ਆ, ਡਰੈਗਨ ਵਾਲਾ ਝੂਲਾ ਆ ਗਿਆ ਆ। ਤੇ ਬਾਕੀ ਸੰਗਤ ਜੀ, ਅਸੀਂ ਪੁੱਜ ਗਏ ਆ ਦਰਬਾਰ ਚੋਲੀਪੁਰ ਤੇ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ ਚੋਲੀਪੁਰ ਦਰਬਾਰ ਦੇ। ਤੇ ਟੈਂਟ ਵਗੈਰਾ ਲੱਗ ਗਏ, ਡੈਕੋਰੇਸ਼ਨ ਵਗੈਰਾ ਹੋ ਗਈ ਡਨ। ਜਿੱਦਾਂ ਹੀ ਅਸੀਂ ਥੋੜਾ ਜਿਹਾ ਅੱਗੇ ਜਾਂਦੇ ਆ, ਹਾਂ ਥੋੜਾ ਜਿਹਾ ਅੱਗੇ ਹੀ ਆ ਚੱਕ ਖੇਲਾਂ ਤੋਂ ਅਸੀਂ ਜਦੋਂ ਮੁੜ ਜਾਂਦੇ ਆ ਤਾਂ ਨਾਲ ਹੀ ਥੋੜਾ ਜਿਹਾ ਟਰਨ ਕਰਕੇ ਅੱਗੇ ਹੈਗਾ ਦਰਬਾਰ ਚੋਲੀਪੁਰ। ਤੇ ਇੱਧਰਲੇ ਪਾਸੇ ਲੱਗਾ ਆ ਮੇਲੇ ਦਾ ਬੋਰਡ, ਤੁਸੀਂ ਦੇਖ ਸਕਦੇ ਆ। ਬਾਕੀ ਤੁਹਾਨੂੰ ਪੂਰੀ ਤਰ੍ਹਾਂ ਅੱਗੇ ਵੀਡੀਓ 'ਚ ਤੁਹਾਨੂੰ ਪਤਾ ਲੱਗ ਹੀ ਜਾਵੇਗਾ ਸਾਰਾ ਸ਼ਡਿਊਲ ਜੋ ਵੀ ਆ। ਤੇ ਇੱਥੋਂ ਹੀ ਚੋਲੀਪੁਰ ਦਰਬਾਰ ਦੀ ਜਿਹੜੀ ਸਟਾਰਟਿੰਗ ਹੁੰਦੀ ਆ। ਤੇ ਤੇ ਸੰਗਤ ਜੀ, ਇਹ ਰੋਡ ਆ ਚੱਕ ਖੇਲਾਂ ਤੋਂ ਅਸੀਂ ਇੱਧਰਲੇ ਪਾਸੇ ਨੂੰ ਆਪੋਜ਼ਿਟ ਸਾਈਡ ਨੂੰ ਮੁੜ ਜਾਣਾ ਆ। ਤੇ ਇੱਧਰ ਖੜੇ ਆ ਸਰਗਮ। ਤੇ ਹਮੇਸ਼ਾ ਐਡਰੈਸ ਦਾ ਭੁਲੇਖਾ ਪੈ ਜਾਂਦਾ ਹੈ, ਜਿੱਦਾਂ ਕਿ ਬਾਬਾ ਬੂਟਾ ਜੀ ਦੀ ਵੀਡੀਓ ਤੇ ਵੀ ਸਾਰੇ ਜਣੇ ਐਡਰੈਸ ਦਾ ਪੁੱਛਦੇ ਪਏ ਸੀ ਨਾ, ਇਸੇ ਕਰਕੇ ਮੈਂ ਦੁਬਾਰਾ ਜਿਹੜਾ ਕਿ ਤੁਹਾਨੂੰ ਦੱਸਦੀ ਪਈ ਆ। ਤੇ ਬਾਕੀ ਤੁਹਾਨੂੰ ਜਦੋਂ ਹੀ ਤੁਸੀਂ ਥੋੜਾ ਜਿਹਾ ਮੋੜ ਮੁੜੋਗੇ ਅੱਗੇ ਨੂੰ ਤੇ ਤੁਹਾਨੂੰ ਲਾਈਟਿੰਗ ਵਗੈਰਾ ਤੋਂ ਪਤਾ ਲੱਗ ਜਾਣਾ ਕਿ ਦਰਬਾਰ ਸਾਹਿਬ ਇੱਧਰਲੇ ਪਾਸੇ ਆ। ਤੇ ਤੇ ਚੈੱਕ ਕਰ ਸਕਦੇ ਆ। ਹੁਣ ਤੁਹਾਨੂੰ ਮੈਂ ਸਾਰਾ ਦਿਖਾਤਾ ਅੱਗਿਓਂ ਪਿੱਛੋਂ ਸਾਰੇ ਪਾਸਿਓਂ। ਤੇ ਇੱਧਰਲੇ ਪਾਸੇ
ਗੱਡੀ ਵਾਲੀ ਸਾਈਡ ਤੋਂ ਆਉਣਾ ਤੁਸੀਂ।
ਹਾਂਜੀ, ਤੇ ਜੇ ਗੜ੍ਹਦੀਵਾਲਾ ਤੋਂ ਤੁਸੀਂ ਆਣਾ ਤੇ ਇੱਧਰੋਂ ਆਣਾ, ਠੀਕ ਆ। ਅਗਰ ਤੁਸੀਂ ਆਣਾ ਟਾਂਡੇ ਵਾਲੀ ਸਾਈਡ ਤੋਂ, ਦਸੜਕੇ ਵਾਲੀ ਸਾਈਡ ਤੋਂ, ਹਰਿਆਣੇ ਵਾਲੀ ਸਾਈਡ ਤੋਂ, ਹੁਸ਼ਿਆਰਪੁਰ ਵਾਲੀ ਸਾਈਡ ਤੋਂ, ਤੇ ਤੁਸੀਂ ਆਣਾ ਇੱਧਰ ਦੀ, ਠੀਕ ਆ।
ਪਹਿਲਾਂ ਹੁਸ਼ਿਆਰਪੁਰ ਤੋਂ ਹਰਿਆਣਾ ਤੇ ਭੁੰਗਾ,
ਹਾਂ, ਹੁਸ਼ਿਆਰਪੁਰ ਤੋਂ ਆਣਾ ਹਰਿਆਣੇ, ਭੂੰਗਾ, ਦਸੜਕਾ, ਫਿਰ ਦਸੜਕੇ ਤੋਂ ਤੁਸੀਂ ਜਾਣਾ ਟਾਂਡੇ ਵਾਲੇ ਰੋਡ ਤੇ।
ਟਾਂਡੇ ਰੋਡ ਤੇ।
ਤੇ ਠੀਕ ਆ, ਹੁਣ ਤੁਹਾਨੂੰ ਪੂਰਾ A to Z ਸਾਰੇ ਦੱਸ ਦਿੱਤਾ ਸੀ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ, ਠੀਕ ਆ। ਤੇ ਤੁਸੀਂ ਕਮੈਂਟਾਂ 'ਚ ਜਾ ਕੇ ਨਾ ਪੁੱਛੋ ਵੀ ਕਿੱਥੇ ਆ, ਕਿੱਥੇ ਆ, ਕਿੱਥੇ ਆ। ਇਸ ਕਰਕੇ ਤੁਹਾਨੂੰ ਪੂਰਾ ਹੀ ਡਿਸਕ੍ਰਾਈਬ ਕਰ ਦਿੱਤਾ।
ਨਹੀਂ ਨਹੀਂ, ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ, ਪਰ ਕਮੈਂਟ ਜ਼ਰੂਰ ਕਰਿਓ।
ਤੇ ਬਾਕੀ ਕਮੈਂਟ ਸਾਰੇ ਵਧੀਆ ਵਧੀਆ ਕਰਿਓ। ਤੇ ਵੀਡੀਓ ਕਿੱਦਾਂ ਦੀ ਲੱਗੀ? ਤੇ ਸਾਹਮਣੇ ਹੀ ਜਦੋਂ ਤੁਸੀਂ ਅੱਗੇ ਆਉਂਦੇ ਆ ਤਾਂ ਇੱਥੇ ਤੁਹਾਨੂੰ ਪਤਾ ਲੱਗ ਜਾਂਦਾ, ਤੁਸੀਂ ਤੁਸੀਂ ਦੇਖ ਸਕਦੇ ਆ ਦਰਬਾਰ ਚੋਲੀਪੁਰ।
ਜੀ ਆਇਆਂ ਨੂੰ ਦਰਬਾਰ ਚੋਲੀਪੁਰ ਦਾ ਪੈ ਦਾ ਪੈ।
ਤੇ ਬਾਕੀ ਇਸ ਤੋਂ ਬਾਅਦ ਅੱਗੇ ਅਸੀਂ ਜਾਣਾ ਆ ਤੇ ਇੱਕ ਬਾਬਾ ਜੀ ਦੀ ਜਗ੍ਹਾ ਇਹ ਆ, ਉਸ ਤੋਂ ਬਾਅਦ ਅੱਗੇ ਸਿੱਧਾ ਹੀ ਅਸੀਂ ਜਾਵਾਂਗੇ ਤੇ ਨਾਲ ਹੀ ਟਰਨ ਕਰਕੇ ਚੋਲੀਪੁਰ ਦਰਬਾਰ ਜਿਹੜਾ ਕਿ ਆ ਜਾਂਦਾ। ਤੇ ਬਾਕੀ ਸਾਰੀ ਹੁਣ ਤੁਸੀਂ ਵੀਡੀਓ ਅੱਗੇ ਦੇਖ ਹੀ ਲੈਣੀ ਆ। ਲਓ ਜੀ, ਤੇ ਬਾਈਕ ਅਸੀਂ ਖੜੀ ਕਰ ਦਿੱਤੀ ਆ ਤੇ ਇੱਧਰ ਸ਼ਾਪਸ ਵਗੈਰਾ ਲੱਗਣੀਆਂ ਆ। ਉਹ ਟੈਂਟ ਟੁੰਟ ਲੱਗ ਗਏ ਆ ਸਾਰੇ ਇੱਧਰਲੇ ਪਾਸੇ। ਤੇ ਇੱਧਰ ਵੀ ਸਾਰੇ ਟੈਂਟ ਵਗੈਰਾ, ਸ਼ਾਪਸ ਵਗੈਰਾ ਦੀਆਂ ਦੁਕਾਨਾਂ ਦੇ ਲਈ ਸਾਰੀ ਜਗ੍ਹਾ ਬੁੱਕ ਹੋ ਗਈ ਆ।
ਬਿਲਕੁਲ ਤਿਆਰੀਆਂ ਚੱਲਦੀਆਂ ਪਈਆਂ ਵਾਂ।
ਤੇ ਚਲੋ ਸਭ ਤੋਂ ਪਹਿਲਾਂ ਦਰਬਾਰ 'ਚ ਮੱਥਾ ਟੇਕੀਏ ਤੇ ਫਿਰ ਬਾਕੀ ਬਾਅਦ 'ਚ ਕੰਟੀਨਿਊ ਕਰਦੇ ਹਾਂ ਅੱਗੇ।
ਹੂੰ। ਚਲੋ ਆਜੋ, ਕਰਾਉਂਦੇ ਤੁਹਾਨੂੰ ਦਰਸ਼ਨ।
ਕਿੰਨੀ ਸੋਹਣੀ ਡੈਕੋਰੇਸ਼ਨ ਹੋਈ ਹੈ ਦਰਬਾਰ 'ਚ।
ਹੂੰ। ਜੈ ਬਾਬਿਆਂ ਦੀ।
ਧੰਨ ਧੰਨ ਬਾਬਾ ਮੁਹੰਮਦ ਅਲੀ ਅਮੀਰ ਸ਼ਾਹ ਜੀ।
ਜੈ ਪੀਰਾਂ ਦੀ। ਲੋ ਸੰਗਤ ਜੀ, ਕਰੋ ਦਰਸ਼ਨ, ਕਿੰਨਾ ਸੋਹਣਾ ਸਜਾਇਆ ਹੋਣਾ ਫੁੱਲਾਂ ਦੇ ਨਾਲ। ਜੈ ਪੀਰਾਂ ਦੀ।
ਹਾਂਜੀ,
ਜੈ ਪੀਰਾਂ ਦੀ।
ਇਸ ਪਾਤਸ਼ਾਹ ਕਿਰਪਾ ਕਰਿਓ।
ਜੈ ਸੱਚੀ ਸਰਕਾਰ।
ਤੇ ਡੈਕੋਰੇਸ਼ਨ ਵਗੈਰਾ ਬਹੁਤ ਸੋਹਣੀ ਹੋ ਗਈ ਆ, ਮੁਕੰਮਲ ਹੋ ਗਈ ਆ ਤੇ ਮੇਲੇ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ।
ਜੈ ਪੀਰਾਂ ਦੀ ਜੀ, ਜੈ। ਜੈ ਸੱਚੀ ਸਰਕਾਰ ਜੈ।
ਜੈ ਸਾਈਆਂ ਦੀ।
ਬਾਕੀ ਡੈਕੋਰੇਸ਼ਨ ਦੇਖ ਸਕਦੇ ਆ, ਬਹੁਤ ਸੋਹਣੀ ਹੋਈ ਹੈ ਦਰਬਾਰ ਤੇ। ਬਾਕੀ ਸੰਗਤਾਂ ਆਉਂਦੀਆਂ ਆ ਮੱਥਾ ਟੇਕਣ। ਤੇ ਬਾਹਰਲੀ ਸਾਈਡ ਤੇ ਵੀ ਦੇਖ ਸਕਦੇ ਆ, ਉਹ ਪਿੱਛੇ ਤੱਕ ਟੈਂਟ ਲੱਗਦਾ ਪਿਆ ਆ।
ਹੂੰ ਕਿੰਨਾ ਸੋਹਣਾ ਲੱਗਦਾ ਨਾ ਰਾਤ ਨੂੰ, ਕਿੰਨਾ ਸੋਹਣਾ ਵਿਊ ਹੁੰਦਾ ਲਾਈਟਿੰਗ ਦਾ ਨਾ।
ਹਮ। ਇਹ ਹੈਗਾ ਦਰਬਾਰ ਚੋਲੀਪੁਰ।
ਹੂੰ ਉਹ ਤੇ ਕਿੰਨਾ ਸੋਹਣਾ ਲਾਈਟਿੰਗ ਚ ਕਿੰਨਾ ਸੋਹਣਾ ਲੱਗਣਾ ਉਹਦੇ।
ਹਾਂ।
ਪੀਰਾਂ ਦਾ ਬਣਾਇਆ ਹਨਾ।
ਮੈਨੂੰ ਲੱਗਦਾ ਐਂਟਰੀ ਇੱਧਰਲੇ ਪਾਸੇ ਦੀ ਹੈ ਨਾ।
ਨਹੀਂ, ਇਧਰੋਂ ਦੀ ਐਂਟਰੀ ਆ।
ਬਾਕੀ ਇਹ ਤਾਂ ਸਾਰੀ
ਇਧਰੋਂ ਵੀ ਜਗ੍ਹਾ ਹੋ ਜਾਂਦੀ, ਜਗ੍ਹਾ ਨੂੰ ਹੋਣਾ ਰਸਤਾ ਮੇਰੇ ਹਿਸਾਬ ਨਾਲ।
ਬਾਕੀ ਇਹ ਸਾਰੀ ਜਗ੍ਹਾ ਜਿਹੜੀ ਇਹ ਪਹਿਲੇ ਹੀ ਉਹਨਾਂ ਨੇ ਪ੍ਰੀ ਪਲਾਨ ਬੁੱਕ ਹੋਈ ਪਈ ਆ, ਮਤਲਬ ਸ਼ਾਪਸ ਵਗੈਰਾ ਲਈ ਜਾਂ ਕਿਸੇ ਹੋਰ ਕੰਮ ਲਈ, ਜਾਂ ਮੈਨੂੰ ਲੱਗਦਾ ਪਾਰਕਿੰਗ ਲਈ ਹੋਣੀ ਆ।
ਹੂੰ ਪਾਰਕਿੰਗ ਲਈ ਵੀ ਬਣਾਈ ਹੋਈ ਹੈ ਤਾਂ ਦੇਖੋ।
ਹਮ ਹਮ।
ਤੇ ਲੋ ਜੀ, ਦੇਖੋ ਜੀ।
ਬਾਕੀ ਇੱਧਰਲੇ ਪਾਸੇ ਵੀ ਲੰਗਰ ਵਗੈਰਾ ਦੀ ਸੁਵਿਧਾ ਦੇ ਲਈ ਸਾਰੇ ਇੰਤਜ਼ਾਮ ਮੁਕੰਮਲ ਹੋਈ ਜਾਂਦੇ ਆ।
ਹੂੰ, ਉੱਧਰਲੀ ਸਾਈਡ ਵੀ ਦਰਬਾਰ ਆ ਲੱਗਦਾ ਦੇਖੋ ਹਨਾ।
ਹਾਂ।
ਬਟ ਆਪਾਂ ਮੈਂ ਜਦੋਂ ਪਹਿਲਾਂ ਆਇਆ, ਮੈਂ ਵੀ ਸਭ ਤੋਂ ਪਹਿਲਾਂ ਆਇਆ ਸੀ ਲੈ ਮੈਂ ਇੱਧਰ ਜੋਬ ਕਰਦਾ ਹੁੰਦਾ ਸੀ ਤੇ ਇੱਥੇ ਵੀ ਦਰਬਾਰ ਤੇ ਮੱਥਾ ਟੇਕਿਆ ਸੀ ਤੇ ਇੱਧਰ ਸਾਈਡ ਅੱਗੇ ਨਹੀਂ ਗਏ ਸੀ ਤੇ ਉੱਧਰ ਸਾਈਡ ਤੇ ਵੀ ਦਰਬਾਰ ਆ।
ਹਾਂ। ਬਾਕੀ ਉਧਰਲੇ ਪਾਸੇ ਦਰਬਾਰ ਆ, ਮੇਨ ਜਿਹੜਾ ਦਰਬਾਰ ਆ।
ਹੂੰ ਉੱਧਰ ਵੀ ਦੇਖਦੇ ਹਾਂ।
ਲਓ ਜੀ, ਤੇ ਡੈਕੋਰੇਸ਼ਨ ਹੋ ਗਈ ਆ।
ਹਨਾ, ਉਹ ਦੇਖੋ ਉਹਦੇ ਬਹੁਤ ਸੋਹਣੀ ਡੈਕੋਰੇਸ਼ਨ ਹੋਈ ਆ।
ਤੇ ਲਓ ਜੀ, ਤੇ ਦੇਖ ਸਕਦੇ ਡੈਕੋਰੇਸ਼ਨ ਹੋ ਰਹੀ ਆ ਪੂਰੀ ਡਨ।
ਆਹ ਕਿੰਨੀ ਸੋਹਣੀ ਡੈਕੋਰੇਸ਼ਨ ਹੋਈ ਹੈ ਨਾ।
ਹਮ।
ਹੂੰ
ਬਾਕੀ ਰਾਤ ਨੂੰ ਲਾਈਟਿੰਗ ਬਹੁਤ ਸੋਹਣੀ ਲੱਗਦੀ ਹੋਣੀ ਹੈ।
ਬਿਲਕੁਲ ਬਿਲਕੁਲ।
ਇਹ ਆ ਜੀ ਦਰਬਾਰ ਝੋਲੀਪੁਰ, ਜਿਹਦੇ ਤੁਸੀਂ ਹੁਣ ਦਰਸ਼ਨ ਕਰਨੇ ਆ।
ਹੂੰ ਕਿੰਨਾ ਸੋਹਣਾ ਲੱਗਦਾ ਸਜਾਇਆ, ਕਿੰਨਾ ਸੋਹਣਾ ਨਾ।
ਬਾਕੀ ਤਿਆਰੀਆਂ ਚੱਲਦੀਆਂ ਪਈਆਂ, ਟੈਂਟ ਵਗੈਰਾ ਲੱਗਦੇ ਪਏ।
ਹੂੰ ਬਿਲਕੁਲ ਬਿਲਕੁਲ। ਲੋ ਜੀ ਸੰਗਤ ਜੀ, ਕਰੋ ਦਰਸ਼ਨ।
ਤੇ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਤੇ ਦਰਬਾਰ ਦੇਖੋ।
ਹੂੰ ਐਂ ਦੀ ਦਰਵਾਜ਼ੇ ਐਂਟਰੀ ਅੱਗੇ ਆਹ ਦੇਖੋ।
ਇੱਧਰ ਦੀ ਐਂਟਰੀ।
ਧੰਨ ਧੰਨ ਬਾਬਾ ਹਰੇ ਸ਼ਾਹ
ਧੰਨ ਧੰਨ ਬਾਬਾ ਹਰਸ਼ਾਹ ਹਰਸ਼ਾਹ ਜੀ, ਦਰਬਾਰ ਝੋਲੀਪੁਰ।
ਹਰਸ਼ਾ ਹਰਸ਼ਾ ਜੀ। ਦਰਬਾਰ ਚੋਲੀਪੁਰ। ਜੈ ਹੋ ਪੀਰਾਂ। ਆਹ ਕਿੰਨਾ ਸੋਹਣਾ ਦਰਬਾਰ ਸਜਿਆ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਹਮ। ਆਹੋ,
ਵਾਹ, ਹਾਂ।
ਬਹੁਤ ਹੀ ਜ਼ਿਆਦਾ ਸੋਹਣਾ।
ਬਹੁਤ ਜ਼ਿਆਦਾ ਸੋਹਣਾ ਦਰਬਾਰ ਬਣਿਆ ਹੋਇਆ, ਸਜਾਇਆ ਕਿੰਨਾ ਸੋਹਣਾ ਹੈ ਨਾ। ਜੈ ਹੋ ਪੀਰਾਂ,
ਤੁਹਾਨੂੰ ਦੇ ਦਰਸ਼ਨ ਵੀ ਕਰਾਵਾਂਗੇ।
ਜੈ ਪੀਰਾਂ ਦੀ।
ਜੈ ਸੱਚੇ ਪਾਤਸ਼ਾਹ। ਲਓ ਜੀ, ਤੇ ਇਹ ਆ ਦਰਬਾਰ ਤੇ ਦਰਸ਼ਨ ਕਰ ਸਕਦੇ ਆ। ਆ ਜਾਓ।
ਕਿੰਨਾ ਸੋਹਣਾ ਦਰਬਾਰ ਆ ਨਾ, ਕਿੰਨਾ ਸੋਹਣਾ ਸਜਾਇਆ ਫੁੱਲਾਂ ਦੇ ਨਾਲ ਨਾ।
ਤੇ ਡੈਕੋਰੇਸ਼ਨ ਬਹੁਤ ਸੋਹਣੀ ਆ।
ਲੋਕੀ
ਤੇ ਅਗਲੇ ਪਾਸੇ ਵੀ ਜੈ ਸੱਚੇ ਦਰਬਾਰ ਦੀ।
ਜੈ
ਬਾਕੀ ਸਾਰੇ ਪਾਸੇ ਟੈਂਟ ਵਗੈਰਾ ਲੱਗ ਗਏ, ਤਿਆਰੀਆਂ ਹੋ ਰਹੀਆਂ ਮੁਕੰਮਲ।
ਹੂੰ ਆ ਨਿਸ਼ਾਨ ਸਾਹਿਬ ਇੱਧਰ।
ਤੇ ਇਧਰਲੇ ਪਾਸੇ ਸਟੇਜ ਦੀ ਤਿਆਰੀ ਹੋ ਰਹੀ ਹੈ। ਇੱਥੇ
ਜੈ ਆਪਣਾ ਕਰੋ ਚਿਰਾਗਾਂ ਦੇ ਦਰਸ਼ਨ। ਲੋ ਜੀ ਸੰਗਤ ਜੀ, ਦਰਬਾਰ ਦੇ ਦਰਸ਼ਨ ਕਰੋ ਪਹਿਲਾਂ ਤੁਸੀਂ। ਦੇਖੋ ਜੀ ਸੰਗਤ ਜੀ, ਕਿੰਨਾ ਸੋਹਣਾ ਸਜਾਇਆ ਗਿਆ ਦਰਬਾਰ ਆ। ਆਹ ਲਓ ਜੀ, ਦੇਖੋ ਜੀ, ਕਿੰਨੀ ਸੋਹਣਾ ਸਜਾਇਆ ਗਿਆ ਦਰਬਾਰ। ਉਧਰ ਸੰਗਤਾਂ ਬਾਬਾ ਜੀ ਉਹਨਾਂ ਕੋਲ ਬੈਠੀਆਂ ਕਾਫੀ ਸੰਗਤਾਂ। ਤੇ ਆਹ ਲਓ ਜੀ, ਐਣੀ ਆ ਜਾਓ, ਐ ਨੂੰ ਚੱਲਦੇ ਆ। ਕਾਫੀ ਤਿਆਰੀਆਂ ਚੱਲਦੀਆਂ ਪਈਆਂ ਨੇ। ਤੇ ਲੋ ਜੀ ਸੰਗਤ ਜੀ, ਦੇਖੋ ਜੀ, ਇੱਕੀ ਜੂਨ ਨੂੰ ਮੇਲਾ ਲੱਗਣਾ ਜੀ, ਬਹੁਤ ਭਾਰੀ ਮੇਲਾ ਲੱਗਣਾ। ਲੋ ਸੰਗਤ ਜੀ, ਦੇਖੋ ਜੀ, ਕਰੋ ਦਰਸ਼ਨ ਜੀ। ਤੇ ਪੂਰੀ ਡਿਟੇਲ ਤੁਹਾਨੂੰ ਦੇ ਦਿੱਤੀ ਹੈ ਜੀ, ਤੁਸੀਂ ਦੇਖ ਲਓ ਜੀ, ਚਾਹੇ ਤੁਸੀਂ ਸਕਰੀਨਸ਼ਾਟ ਕਰਕੇ ਰੱਖ ਲਿਓ। ਤੇ ਆਹ ਇੱਧਰ ਤਿਆਰੀਆਂ ਸ਼ਿਆਰੀਆਂ ਚੱਲਦੀਆਂ ਵੇ ਜੋਰਾਂ ਸ਼ੋਰਾਂ ਦੇ ਨਾਲ, ਟੈਂਟ ਟੁੰਟ ਲੱਗਦੇ ਪਏ ਆ। ਤੇ ਕਿੰਨੀ ਸੋਹਣੀ ਡੈਕੋਰੇਸ਼ਨ ਹੋਈ ਦੇਖੋ। ਹਾਂ ਜੀ, ਤੇ ਲੋ ਜੀ, ਟੈਂਟ ਲੱਗਦਾ ਪਿਆ ਇੱਧਰ। ਪੂਰੀ ਤਿਆਰੀ ਸ਼ਿਆਰੀ, ਜੋਰਾਂ ਸ਼ੋਰਾਂ ਨਾਲ ਤਿਆਰੀਆਂ। ਲੋ ਜੀ ਸੰਗਤ ਜੀ,
ਰਾਤ ਨੂੰ ਹੋਰ ਸੋਹਣੇ ਲੱਗਦੇ ਹੋਣੇ ਨਾ।
ਹਾਂ, ਰਾਤ ਨੂੰ ਡੈਕੋਰੇਸ਼ਨ ਬਹੁਤ ਸੋਹਣੀ ਲੱਗਦੀ ਹੋਣੀ ਆ ਉਹਦੇ ਸਾਰੀ।
ਬਾਕੀ ਸੇਵਾਦਾਰ ਵੀਰ ਲੱਗੇ ਆ ਆਪਣੀਆਂ ਆਪਣੀਆਂ ਡਿਊਟੀਆਂ ਨਿਭਾਉਣ।
ਹੂੰ ਆਹ ਦੇਖੋ ਕਿੰਨਾ ਸੋਹਣਾ ਲੱਗਦਾ, ਰਾਤ ਨੂੰ ਬਹੁਤ ਸੋਹਣਾ ਲੱਗਣਾ ਹੈ, ਹਨਾ?
ਹੂੰ ਕਾਫੀ ਲੱਗੇ ਇਦਾਂ ਦੇ ਡੈਕੋਰੇਸ਼ਨ ਪੀਸ।
ਹੂੰ ਚਲੋ ਜੀ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ ਤੇ ਚੋਲੀਪੁਰ ਦਰਬਾਰ ਦੀ।
ਤੇ ਤੇ ਬਾਕੀ ਡੈਕੋਰੇਸ਼ਨ ਬਹੁਤ ਸੋਹਣੀ ਹੋਈ ਆ ਤੇ ਸੰਗਤਾਂ ਤਿਆਰੀ ਵੀ ਐਨ ਪੂਰੀ ਮੁਕੰਮਲ ਹੀ ਆ ਸਮਝੋ ਬਸ।
ਬਿਲਕੁਲ ਬਿਲਕੁਲ ਜੀ। ਤੇ ਸੰਗਤਾਂ ਸੇਵਾ ਕਰ ਰਹੀਆਂ, ਭੈਣ ਵੀਰੇ ਸੇਵਾ ਬਹੁਤ ਕਰ ਰਹੇ ਆ ਤੇ ਟੈਂਟ ਟੁੰਟ ਲੱਗ ਰਿਹਾ ਪਿਆ ਸਾਰਿਆਂ ਤੁਹਾਨੂੰ ਵੀਡੀਓ 'ਚ ਦਿਖਾਤਾ।
ਬਾਕੀ ਦਰਬਾਰ ਬਹੁਤ ਸੋਹਣਾ ਲੱਗਦਾ ਪਿਆ।
ਤੇ ਬਹੁਤ ਦਰਬਾਰ ਕਾਫੀ ਭਾਰੀ ਮੇਲਾ ਲੱਗਦਾ, ਕਾਫੀ ਵੱਡਾ ਮੇਲਾ ਲੱਗਦਾ ਵਾ। ਤੇ ਜਰੂਰ ਸੰਗਤਾਂ ਲਾਗੇ ਛਾਗੇ ਦੂਰ ਦਰਾਜ ਦੀ ਸੰਗਤਾਂ ਜਰੂਰ ਪੁੱਜਿਓ, ਵੀਡੀਓ ਸ਼ੇਅਰ ਕਰ ਦਿਓ, ਹਰੇਕ ਤੱਕ ਇਹ ਵੀਡੀਓ ਪਹੁੰਚ ਜਾਵੇ ਜੀ।
ਹਾਂਜੀ, ਤੇ ਬਾਕੀ ਇੱਕੀ ਤਰੀਕ ਸ਼ਾਮ ਨੂੰ ਤੁਹਾਨੂੰ ਮੇਲਾ ਦਿਖਾਵਾਂਗੇ ਤੇ ਇੱਕੀ ਤਰੀਕ ਸ਼ਾਮ ਨੂੰ ਇਹ ਜਿਹੜਾ ਬਲੌਗ ਆਊਗਾ ਮੇਲੇ ਦਾ ਵੀ।
ਹਾਂ,
ਤੇ ਅਗਰ ਤੁਸੀਂ ਮੇਲੇ ਦਾ ਬਲੌਗ ਦੇਖਣਾ ਤਾਂ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਤੇ ਚਲੋ ਹੁਣ ਚੱਲਦੇ ਆਂ ਜੀ ਆਪਾਂ, ਮਿਲਦੇ ਆਂ ਤੁਹਾਨੂੰ ਮੇਲੇ ਦੇ ਵਿੱਚ।